ਪਾਤੀ ਤੋਰੈ ਮਾਲਨੀ ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਭੂਲੀ ਮਾਲਨੀ ਹੈ ਸਤਿਗੁਰ ਜਾਗਤਾ ਹੈ ਦਿਓ, ਵੀ ਉਹ ਸਤਿਗੁਰੂ ਜਾਗਦਾ ਹੈ। ਵੀ ਜਿਹੜੀ ਮਾਲਣ ਹੈ ਜਿਹੜੀ ਇਸ ਤਰ੍ਹਾਂ ਦੀ, ਠੀਕ ਹੈ, ਅਸੀਂ ਤਰਕ ਨਹੀਂ ਕਰਦੇ ਉਹਨਾਂ ਤੇ, ਜੇ ਕਿਸੇ ਨੇ ਕਰਨਾ ਕਰੇ, ਪਰ ਜਦੋਂ ਸਿੱਖਾਂ ਤੇ ਸਿੱਖਾਂ ਦੇ ਨਾਲ ਕੰਪੈਰੀਜ਼ਨ ਕਰਦੇ ਨੇ ਫਿਰ ਸਿੱਖਾਂ ਨੂੰ ਤਰਕ ਮਜਬੂਰੀ ਦੇ ਵਿੱਚ ਕਰਨਾ ਪੈਂਦਾ।
ਭਾਈ ਸਾਹਿਬ ਜੀ, ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਵਿਸ਼ੇ ਚੱਲ ਪਏ ਨੇ, ਭਾਵੇਂ ਸਨਾਤਨੀਆਂ ਵੀਰਾਂ ਦਾ ਕਹਿ ਦੇਣਾ, ਕਈਆਂ ਦਾ ਕਹਿ ਦੇਣਾ ਕਿ ਜਿੰਨੇ ਸਿੱਖ ਨੇ ਉਹਨਾਂ ਦਾ ਜਨਮ ਸਨਾਤਨੀਆਂ ਦੇ ਵਿੱਚੋਂ ਹੋਇਆ, ਗੁਰੂ ਗ੍ਰੰਥ ਸਾਹਿਬ ਨੂੰ ਮੂਰਤੀ ਕਹਿ ਦੇਣਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਪਣਾ ਆਪਣਾ ਸਭ ਦਾ ਗੱਲ ਰੱਖਣ ਦਾ ਹੈਗਾ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਕਿੰਤੂ ਪਰੰਤੂ ਸਿੱਖਾਂ ਦੇ ਇਤਿਹਾਸ ਤੇ ਗੁਰੂ ਗ੍ਰੰਥ ਸਾਹਿਬ ਤੇ ਹੋ ਰਹੀਆਂ ਨੇ, ਭਵਿੱਖ ਖਤਰੇ ਦੇ ਵਿੱਚ ਪੈ ਸਕਦਾ ਹੈ? ਜਿੰਨੇ ਪੰਥਕ ਨੇ, ਆਗੂ ਨੇ, ਉਹ ਚੁੱਪ ਬੈਠੇ ਹੋਏ ਨੇ ਇਸ ਵਕਤ।
ਨਹੀਂ, ਭਵਿੱਖ ਨਹੀਂ ਖਤਰੇ ਦੇ ਵਿੱਚ ਕਦੇ ਵੀ ਪੈਂਦਾ, ਭਵਿੱਖ ਦਾ ਤਾਂ ਕੋਈ, ਕਿਉਂਕਿ ਜਿੱਥੇ ਸ਼ਬਦ ਹੈਗਾ।
ਤੁਹਾਨੂੰ ਲੱਗਦਾ ਨਹੀਂ ਕਿ ਨੌਜਵਾਨ ਕੱਲ੍ਹ ਨੂੰ ਪੁੱਛੇਗਾ, ਮੰਮੀ ਆਪਾਂ ਤਾਂ, ਕੋਈ ਬੱਚਾ ਆਪਦੇ ਮਾਂ ਪਿਓ ਨੂੰ ਪੁੱਛ ਲੇਗਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੂਰਤੀ ਮੰਨੀਏ ਕਿ ਜਾਂ ਗੁਰੂ ਗ੍ਰੰਥ ਸਾਹਿਬ ਮੰਨੀਏ?
ਨਹੀਂ, ਗੁਰੂ ਗ੍ਰੰਥ ਸਾਹਿਬ ਉਹ ਸ਼ਬਦ ਨੇ,
ਜਿਹਨੂੰ ਪਤਾ ਹੀ ਨਹੀਂ, ਜਿਹਨੂੰ ਇਤਿਹਾਸ ਦਾ ਹੀ ਨਹੀਂ ਪਤਾ, ਜਿਹਨੂੰ ਗੁਰੂ ਗ੍ਰੰਥ ਬਾਰੇ ਨਹੀਂ ਪਤਾ, ਜਿਹਨੇ ਬਾਣੀ ਸੰਥਿਆ ਨਹੀਂ ਲੈਤੀ, ਉਹਨੂੰ ਫਿਰ ਕਿਵੇਂ ਸਮਝਾਵਾਂਗੇ?
ਨਹੀਂ, ਉਹਨੂੰ ਸ਼ਬਦ ਸਾਡੇ ਸਾਰੇ ਕਿਤੇ ਪ੍ਰਚਾਰ ਪ੍ਰਸਾਰ ਹੋ ਰਿਹਾ ਇਸ ਤਰ੍ਹਾਂ ਦਾ, ਉਹ ਇਹ ਠੀਕ ਹੈ ਵੀ ਕਿਸੇ ਟਾਈਮ ਤੇ ਘਟ ਜਾਂਦਾ। ਨਾਲੇ ਜਦੋਂ ਇਹ ਹੈ ਵੀ ਸਾਡਾ ਤਾਂ ਇਹ ਮੰਨਣਾ ਹੈ ਵੀ ਜਿਵੇਂ ਦੀ ਪਹਾੜੀ ਰਾਜੇ ਹਾਥੀ ਨੂੰ ਮੜ੍ਹ ਕੇ ਲੈ ਆਏ ਸੀ, ਅੰਦਰੋਂ ਫਿਰ ਬਚਿੱਤਰ ਸਿੰਘ ਨਿਕਲਦਾ, ਫਿਰ ਉਹ ਕਈ ਵਾਰੀ ਜਿਹੜੀ ਢਾਹ ਲਾਉਣ ਦੀ ਗੱਲ ਹੁੰਦੀ ਹੈ ਨਾ, ਉਹ ਜਿਵੇਂ ਦੀ ਪਹਾੜੀ ਰਾਜਿਆਂ ਨੂੰ ਵੀ ਇਹ ਸੀ ਵੀ ਅਸੀਂ ਹਾਥੀ ਨੂੰ ਮੜ੍ਹ ਕੇ ਲੈ ਆਏ ਆ, ਵੀ ਅਸੀਂ ਕਿਲ੍ਹਾ ਤੋੜ ਦਿਆਂਗੇ, ਉਹ ਫਿਰ ਹਾਥੀ ਉਹਨਾਂ ਤੇ ਹੀ ਉਲਟ ਪਿਆ। ਕਈ ਵਾਰੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਮਾਂ ਦੀ ਇਹ ਚੈਲੰਜਸ ਨੇ ਸਿੱਖਾਂ ਦੇ ਵਾਸਤੇ, ਇਹ ਚੈਲੰਜ ਨੇ, ਇਹ ਆਪੇ ਮਹਾਰਾਜ ਨੇ ਕਿਰਪਾ ਕਰਨੀ ਹੈ, ਹੁਣ ਆਪਣੇ ਆਪ ਉਹਦਾ ਜਵਾਬ ਦੇਣਗੇ।
ਕੌਣ ਦੇਗਾ ਜਵਾਬ?
ਨਹੀਂ, ਸਾਰੇ ਜਿਹੜੇ ਸਾਡੇ ਪ੍ਰਚਾਰਕ ਹੈਗੇ ਨੇ।
ਕੀ ਲੱਗਦਾ ਕਿ ਵੱਡਾ ਪ੍ਰਚਾਰ ਤਾਂ ਹੋ ਗਿਆ, ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਸਿੱਖ ਤਾਂ ਮੂਰਤੀ ਪੂਜਾ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਮੂਰਤੀ ਕਹਿ ਦਿੱਤਾ, ਫਿਰ ਇਹਨਾਂ ਦਾ ਹਜੇ ਤੱਕ ਸਟੈਂਡ ਤਾਂ ਕਿਸੇ ਦਾ ਕਲੀਅਰ ਨਹੀਂ ਹੋਇਆ।
ਨਹੀਂ, ਕਰਨਾ ਚਾਹੀਦਾ, ਕਰਨਾ ਚਾਹੀਦਾ ਵੀ ਜੇ ਤੁਸੀਂ ਜਪਜੀ ਸਾਹਿਬ ਨੂੰ ਵੀ ਪੜ੍ਹੋ ਵੀ ਕੀਤਾ ਨਾ ਥਾਪਿਆ ਨਾ ਜਾਏ ਕੀਤਾ ਨਾ ਹੋਏ, ਅਸੀਂ ਤਾਂ ਉਹਨੂੰ ਮੰਨਦੇ ਹਾਂ ਵੀ ਜਿਹਦੀ ਕੋਈ ਸਥਾਪਨਾ ਕੀਤੀ ਨਹੀਂ ਜਾ ਸਕਦੀ, ਕੀਤਾ ਨਾ ਜਾਏ ਥਾਪਿਆ ਨਾ ਜਾਏ, ਜਿਹਨੂੰ ਥਾਪਿਆ ਹੀ ਨਹੀਂ ਜਾ ਸਕਦਾ, ਕੀਤਾ ਨਾ ਹੋਏ, ਜਿਹਨੂੰ ਮਨੁੱਖ ਬਣਾ ਹੀ ਨਹੀਂ ਸਕਦਾ, ਅਸੀਂ ਤੇ ਉਹਦੇ ਪੁਜਾਰੀ ਹਾਂ। ਠੀਕ ਹੈ, ਉਹ ਜਿਹੜੇ ਉਹ ਸਨਾਤਨ ਮਤ ਦੇ ਨੇ, ਉਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਵੀ ਉਹ ਮਾਰਗ ਤਾਂ ਹੈਗਾ ਪਰ ਉਹ ਕੀੜੀ ਦੀ ਤਰ੍ਹਾਂ ਹੈ। ਜਿਹੜਾ ਸਿੱਖੀ ਦਾ ਮਾਰਗ ਹੈ, ਸ਼ਬਦ ਦਾ ਮਾਰਗ ਹੈ, ਇਹ ਪੰਛੀ ਦਾ ਮਾਰਗ ਹੈ ਵੀ ਕੀੜੀ ਹੌਲੀ ਹੌਲੀ ਚੱਲਦੀ ਹੈ ਤੇ ਪੰਛੀ ਬੜੀ ਛੇਤੀ ਦੇ ਨਾਲ ਜਿਹੜਾ ਹੈਗਾ ਉਹ ਫਲ ਦੇ ਨੇੜੇ ਜਾ ਕੇ ਬੈਠ ਜਾਂਦਾ। ਉਹਨਾਂ ਨੂੰ ਗਲਤ ਨਹੀਂ ਕਹਿੰਦੇ ਵੀ ਜੇ ਤੁਸੀਂ ਸਨਾਤਨ ਮਤ ਦੇ ਵਿੱਚ ਹੈਗੇ ਆ ਤਾਂ ਤੁਸੀਂ ਮੰਨੋ, ਤੁਸੀਂ ਮੰਨਦੇ ਆ, ਪਰ ਸਿੱਖ ਨੂੰ ਮਨਾਹੀ ਹੈ, ਸਾਨੂੰ ਆਪਣੇ ਨਾਲ ਨਾ ਰਲਾਓ। ਫਿਰ ਜਿਵੇਂ ਦੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ ਵੀ ਬਾ ਲਾਚਾਰਗੀ ਦਰਮਿਆਂ ਆਮਦਮ, ਵੀ ਮੈਂ ਮਜਬੂਰੀ ਦੇ ਨਾਲ ਮੈਨੂੰ ਤਲਵਾਰ ਚੁੱਕਣੀ ਪਈ ਹੈ, ਫਿਰ ਸਾਨੂੰ ਸਿੱਖੀ ਦਾ ਪਰ ਜਿਹੜੇ ਬਾਣੀ ਸ਼ਬਦ ਨੇ ਵੀ ਸਾਨੂੰ ਮਨਾਹੀ ਹੈ, ਅਸੀਂ ਤਾਂ ਉਹਦੇ ਮੁਤਾਬਕ ਹੀ ਚੱਲਣਾ। ਇਸ ਕਰਕੇ ਸਾਨੂੰ ਇਹ ਕਹਿਣਾ ਪੈਂਦਾ ਵੀ ਇਹ ਸਾਰੇ ਸ਼ਬਦ ਦੱਸਣੇ ਪੈਂਦੇ ਆ ਵੀ ਸਾਰੇ ਪੱਥਰਾਂ ਨੂੰ ਮੰਨੋ ਜਾਂ ਤਾਂ ਜਾਂ ਤੁਸੀਂ ਜਿਹੜੀ ਬਨਸਪਤੀ ਦੀ ਗੱਲ ਹੈ, ਇਹ ਸਾਰੇ ਸਾਨੂੰ ਪ੍ਰਮਾਣ ਤਾਂ ਦੇਣੇ ਪੈਂਦੇ ਆ ਵੀ ਤੁਸੀਂ ਸਾਨੂੰ ਆਪਦੇ ਨਾਲ ਨਾ, ਜਿੰਨਾ ਮਰਜ਼ੀ ਤੁਸੀਂ ਕਹੀ ਚਲੋ ਨਾ ਰਲਣ ਵਾਲੇ ਆ, ਕੋਈ ਰਲਦਾ ਹੀ ਨਹੀਂ ਹੈ ਸਿੱਖੀ ਦਾ।
ਪਰ ਕਈ ਜਿਵੇਂ ਪ੍ਰਚਾਰ ਚੱਲ ਰਹੇ ਨੇ, ਜਿਸ ਹਿਸਾਬ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ, ਗੁਰੂ ਨਾਨਕ ਪਾਤਸ਼ਾਹ ਤੇ ਵੀ ਉਂਗਲ ਕੇ ਗੁਰੂ ਨਾਨਕ ਪਾਤਸ਼ਾਹ ਉੱਥੇ ਰਾਮ ਜੀ ਦੇ ਦਰਸ਼ਨ ਕਰਨ ਗਏ ਸੀਗੇ, ਰਾਮ ਲੱਲਾ ਜੀ ਦੀ ਮੂਰਤੀ ਸਥਾਪਿਤ ਹੋਈ ਹੈ ਉੱਥੇ, ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਸਵਾਲ ਚੁੱਕ ਰਹੇ ਨੇ ਕਿ ਉੱਥੇ ਦਰਸ਼ਨ ਕਰਨ ਦੇ ਲਈ ਗਏ ਸੀਗੇ। ਪਰ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕਿਵੇਂ ਰਹੇ ਹੋ? ਸਿਨੈਰੀਓ ਤਿਆਰ ਕੀ ਕੀਤਾ ਜਾ ਰਿਹਾ ਹੈ ਕਿ ਦਰਸ਼ਨ ਕਰਨ ਗਏ, ਮੂਰਤੀ, ਇਹ ਚੀਜ਼ਾਂ ਨੂੰ?
ਨਹੀਂ, ਫਿਰ ਉਹ ਠੀਕ ਹੈ, ਜਿਹੜਾ ਉਹ ਗੱਲਾਂ ਦੋ ਹੀ ਨੇ ਜੀ। ਇੱਕ ਤਾਂ ਹੈਗਾ ਵੀ ਸਹੀ ਸਵਾਲ ਦੇ ਜਵਾਬ ਹੁੰਦੇ ਨੇ, ਗਲਤ ਸਵਾਲ ਤੇ ਬਿਲਕੁਲ ਜਵਾਬ ਹੈਗੇ ਨੇ।
ਸਿੱਖ ਕੌਮ ਕੋਲ ਹੈਗੇ ਜਵਾਬ?
ਚਲੋ ਜੇ ਤੁਸੀਂ ਇਹ ਕਹਿੰਦੇ ਆ ਵੀ ਜੀ 1510 ਦੇ ਵਿੱਚ ਗੁਰੂ ਨਾਨਕ ਸਾਹਿਬ ਗਏ,
1504-5 ਈਸਵੀ ਦੇ ਵਿੱਚ,
1500 ਚਲੋ 4-5 ਈਸਵੀ ਦੇ ਵਿੱਚ ਮੰਨਦੇ, ਕੋਈ 1510 ਕਹਿੰਦਾ, ਚਲੋ 1500 ਉਹਦੇ ਵਿੱਚ ਗਏ ਫਿਰ 13 ਸਾਲ 1539 ਤੱਕ ਪਹਿਲੇ ਪਾਤਸ਼ਾਹ ਰਹੇ।
ਜੀ।
1528 ਦੇ ਵਿੱਚ ਜਿਹੜਾ ਉਹਦਾ ਮੀਰ ਬੰਕੀ ਸੀ, ਉਹਨੇ ਜਿਹੜਾ ਮੰਦਿਰ ਸੀ ਉਹਨੂੰ ਢਾਹ ਕੇ ਬਾਬਰੀ ਮਸਜਿਦ ਬਣਾਈ 1528 ਤੋਂ 1530 ਦੇ ਵਿੱਚ, 2 ਸਾਲਾਂ ਦੇ ਵਿੱਚ। 13 ਸਾਲ ਗੁਰੂ ਅੰਗਦ ਦੇਵ ਜੀ ਗੁਰਤਾ ਗੱਦੀ ਤੇ ਬਹਿੰਦੇ ਆ, 22 ਸਾਲ ਗੁਰੂ ਅਮਰਦਾਸ ਜੀ ਬਹਿੰਦੇ ਆ, 7 ਸਾਲ ਗੁਰੂ ਰਾਮਦਾਸ ਜੀ ਬਹਿੰਦੇ ਆ, 25 ਸਾਲ ਗੁਰੂ ਅਰਜਨ ਦੇਵ ਜੀ ਬਹਿੰਦੇ ਆ, 38 ਸਾਲ ਛੇਵੇਂ ਪਾਤਸ਼ਾਹ ਬਹਿੰਦੇ ਆ, 17 ਸਾਲ ਸੱਤਵੇਂ ਪਾਤਸ਼ਾਹ ਬਹਿੰਦੇ ਆ, 3 ਸਾਲ ਅੱਠਵੇਂ ਪਾਤਸ਼ਾਹ ਬਹਿੰਦੇ ਆ। ਫਿਰ ਜਦੋਂ ਨੌਵੇਂ ਪਾਤਸ਼ਾਹ ਵੀ ਉੱਥੇ ਗਏ ਆ, ਤੁਸੀਂ ਇਹ ਦੱਸੋ ਵੀ ਜਦੋਂ ਨੌਵੇਂ ਪਾਤਸ਼ਾਹ ਜਾਂਦੇ ਆ ਉਦੋਂ ਤਾਂ ਮੰਦਿਰ ਹੈ ਹੀ ਨਹੀਂ ਹੈ ਉੱਥੇ, ਉਹ ਤੇ ਮਸਜਿਦ ਹੈ, ਉਹ ਵੀ ਅਯੋਧਿਆ ਦੇ ਵਿੱਚ ਜਾਂਦੇ ਆ। ਫਿਰ ਉਹ ਕਿਉਂ ਜਾਂਦੇ ਆ ਜੇ ਮੰਦਿਰ ਤੋਂ ਮੰਦਿਰ ਹੀ ਨਹੀਂ ਹੈਗੇ? ਫੇਰ ਕੱਲਾ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਜਾਂਦੇ, ਗੁਰੂ ਗੋਬਿੰਦ ਸਿੰਘ ਵੀ ਜਦੋਂ ਪਟਨਾ ਸਾਹਿਬ ਤੋਂ ਆਉਂਦੇ ਆ 155 ਸਾਲ ਦੇ, 160 ਸਾਲ ਦੇ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਆ ਗੁਰੂ ਨਾਨਕ ਸਾਹਿਬ ਤੋਂ ਬਾਅਦ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ 5-7 ਸਾਲ ਦੇ ਨੇ, ਉਹ ਵੀ ਆਉਂਦੇ ਨੇ, ਉਹ ਵੀ ਮਾਤਾ ਗੁਜਰੀ ਜੀ ਨਾਲ ਰੁਕਦੇ ਨੇ, ਉਸੇ ਥਾਂ ਤੇ ਰੁਕਦੇ ਨੇ। ਉਹ ਰਸਤਾ ਹੀ ਉਦੋਂ ਆਉਣ ਜਾਣ ਦਾ ਉਧਰ ਨੂੰ ਇਹੀ ਸੀਗਾ, ਤਾਂ ਕਰਕੇ ਗੁਰੂ ਸਾਹਿਬ ਗਏ ਅਯੋਧਿਆ ਦੇ ਵਿੱਚ। ਦੂਸਰੀ ਗੱਲ, ਗੁਰੂ ਸਾਹਿਬ 68 ਤੀਰਥਾਂ ਤੇ ਗਏ ਨੇ, ਕੁਰੂਕਸ਼ੇਤਰ ਗਏ ਨੇ, ਗੰਗਾ ਤੇ ਗਏ ਨੇ, ਯਮੁਨਾ ਤੇ ਗਏ ਨੇ। ਗੁਰੂ ਨਾਨਕ ਸਾਹਿਬ ਦੱਸਦੇ ਨੇ, ਚੜਿਆ ਸੋਧਣ ਧਰਤ ਲੁਕਾਈ। ਉਹ ਕਹਿੰਦੇ ਮੈਂ ਦਰਸ਼ਨ ਕਰਨ ਵਾਸਤੇ ਨਹੀਂ ਚੱਲਿਆ, ਮੈਂ ਸਾਰੇ ਥਾਂ। ਉਹ ਹੁਣ ਜਗਨਨਾਥ ਪੁਰੀ ਦੇ ਵਿੱਚ ਵੀ ਗਏ ਨੇ, ਉੱਥੇ ਵੀ ਉਹਨਾਂ ਨੇ ਜਾ ਕੇ ਉਪਦੇਸ਼ ਹੀ ਦਿੱਤਾ ਉਹਨਾਂ ਨੂੰ ਵੀ ਬਕਾਇਦਾ ਆਰਤੀ ਉਚਾਰਨ ਕੀਤੀ ਹੈ ਵੀ ਇਹ ਆਰਤੀ ਹੁੰਦੀ ਹੈ। ਹਰਿਦੁਆਰ ਦੇ ਵਿੱਚ ਵੀ ਹੁਣ ਗੁਰੂ ਨਾਨਕ ਸਾਹਿਬ ਗਏ ਨੇ, ਹੁਣ ਤੁਸੀਂ ਕਹੋਗੇ ਵੀ ਦਰਸ਼ਨ ਕਰਨ ਗਏ ਨੇ, ਉੱਥੇ ਉਹਨਾਂ ਨੇ ਕਿਹਾ ਵੀ ਜੀ ਜੇ ਤੁਹਾਡੇ ਵੀ ਸੂਰਜ ਤੱਕ ਪਾਣੀ ਪਹੁੰਚ ਸਕਦਾ ਤੇ ਫਿਰ ਮੇਰੇ ਖੇਤਾਂ ਨੂੰ ਵੀ ਪਹੁੰਚ ਸਕਦਾ।
ਗਿਆਨ ਗੋਦੜੀ ਗੁਰਦੁਆਰਾ ਸਾਹਿਬ,
ਗਿਆਨ ਗੋਦੜੀ ਗੁਰਦੁਆਰਾ ਸਾਹਿਬ, ਤੁਸੀਂ ਉੱਥੇ ਦੱਸੋ ਵੀ ਉਹ ਵੀ ਜਦੋਂ ਤਾਂ ਉਪਦੇਸ਼ ਦੇਣ ਵਾਸਤੇ ਗਏ ਨੇ, ਗੁਰੂ ਰਾਮਦਾਸ ਜੀ ਨੇ ਜ਼ਿਕਰ ਕੀਤਾ ਹੈ, ਤੀਰਥ ਉਦਮ ਸਤਿਗੁਰੂ ਕੀਆ ਲੋਕ ਉਧਰਨ ਅਰਥਾ, ਵੀ ਲੋਕਾਂ ਦੇ ਉਧਾਰ ਕਰਨ ਵਾਸਤੇ, ਲੋਕਾਂ ਨੂੰ ਸਹੀ ਗਿਆਨ ਦੇਣ ਦੇ ਵਾਸਤੇ ਸਤਿਗੁਰਾਂ ਨੇ ਉਦਮ ਕੀਤਾ ਵੀ ਤੀਰਥਾਂ ਤੇ ਜਾ ਕੇ ਸੰਗਤਾਂ ਬਹੁਤ ਹੁੰਦੀਆਂ ਨੇ, ਉੱਥੇ ਜਾ ਕੇ ਅਸੀਂ ਉਪਦੇਸ਼ ਕਰੀਏ।
ਉਹ ਤਾਂ ਉਸ ਵਾਸਤੇ ਗਏ ਨੇ। ਹੁਣ ਇਹ ਭਾਵ ਲੈ ਰਹੇ ਨੇ ਕਿ ਸਾਡੇ ਦਰਸ਼ਨ ਕਰਨ ਵਾਸਤੇ ਆਏ।
ਹੂੰ
ਇਹ ਹੁਣ ਆਪਦਾ ਗਲਤ ਪ੍ਰਚਾਰ ਕਰ ਰਹੇ। ਹੁਣ ਜਿਹੜਾ ਵੀ ਹੈਗਾ ਉਹਨੇ ਅੱਜ ਕੱਲ੍ਹ ਆਈ ਗ੍ਰੰਥ ਨੇ, ਈ ਗੁਰਬਾਣੀ ਆ, ਉਹਦੇ ਵਿੱਚ ਉਹਨੇ ਭਰ ਕੇ ਤੀਰਥ ਉਦਮ ਸਤਿਗੁਰੂ ਕੀਆ ਲੋਕ ਉਧਰਨ ਅਰਥਾਂ, ਉਹਨੇ ਸਾਰੇ ਅਰਥ ਦੇਖ ਲੈਣੇ ਨੇ ਵੀ ਸਤਿਗੁਰੂ ਤੇ ਆਪ ਕਹਿ ਰਹੇ ਨੇ ਵੀ ਮੈਂ ਤਾਂ ਲੋਕਾਂ ਦੇ ਉਧਾਰ ਵਾਸਤੇ ਗਿਆ, ਮੈਂ ਦਰਸ਼ਨ ਕਰਨ ਵਾਸਤੇ ਨਹੀਂ ਗਿਆ ਕਿਸੇ ਵੀ ਥਾਂ ਤੇ ਉੱਪਰ।
ਹੂੰ ਹੂੰ ਹੂੰ। ਹੁਣ ਭਾਈ ਸਾਹਿਬ ਜੀ ਅਖੀਰਲਾ ਸਵਾਲ, ਇਹ ਜਿਹੜਾ ਸਾਰਾ ਤਾਣਾ ਬਾਣਾ ਹੋ ਰਿਹਾ, ਇਹ ਚੀਜ਼ਾਂ ਹੋ ਰਹੀਆਂ ਨੇ, ਪਰ ਉਹ ਵੀ ਸਨਾਤਨੀ ਵੀਰ ਵੀ ਕਹਿੰਦੇ ਨੇ ਕਿ ਅਸੀਂ ਤਾਂ ਕੋਈ ਕੁੜੱਤਣ ਨਹੀਂ, ਕੋਈ ਇਹ ਚੀਜ਼ ਨਹੀਂ ਚਾਹੁੰਦੇ, ਪਿਆਰ ਹੀ ਚਾਹੁੰਦੇ ਹਾਂ। ਪਰ ਸਿੱਖ ਵੀ ਚਾਹੁੰਦੇ ਨੇ ਵੀ ਅਸੀਂ ਪਿਆਰ ਦੇ ਨਾਲ ਹੀ ਰਹਿਣਾ ਚਾਹੁੰਦੇ ਹਾਂ, ਇਹ ਚੀਜ਼ਾਂ ਨਹੀਂ। ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਕਿਤੇ ਨਾ ਕਿਤੇ ਕੁੜੱਤਣ ਨਹੀਂ ਭਰੀ ਜਾਏਗੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਨੂੰ ਸੁਣ ਕੇ, ਕਿਉਂਕਿ ਬਰਦਾਸ਼ਤ ਨਹੀਂ ਹੁੰਦੀਆਂ ਜਦੋਂ ਇਹ ਚੀਜ਼ਾਂ ਕਹੀਆਂ ਜਾਂਦੀਆਂ ਨੇ, ਕਿਉਂਕਿ ਇੱਕ ਡਿਬੇਟ ਹੋਈ ਉਸ ਦੇ ਵਿੱਚ ਵੀ ਇਸ ਦਾ ਜ਼ਿਕਰ ਹੋਇਆ, ਉਹਨਾਂ ਨੇ ਤਾਂ ਸਿੱਧੇ ਤੌਰ ਤੇ ਕਹਿ ਦਿੱਤਾ ਪਾਗਲ ਬੰਦੇ ਦਾ ਕੀ ਅਸੀਂ ਜਵਾਬ।
ਨਹੀਂ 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 ਨਹੀਂ, ਉਹ ਕੋਈ ਵੀ ਜਦੋਂ ਬੋਲਦਾ ਨਾ, ਬੋਲਦੇ ਨੂੰ ਆਪਾਂ ਕੋਈ ਤਰਕ ਕਰਦਾ ਤਾਂ ਉਹ ਆਪਦੀ ਉਹਦੇ ਤੋਂ ਸਮਝ ਪਤਾ ਲੱਗਦੀ ਹੈ ਵੀ ਇਹਦਾ ਗਿਆਨ ਕਿੰਨਾ ਕੁ ਹੈ, ਇਹਦੇ ਨਾਲ ਇਹਦੀ ਭਾਵਨਾ ਇਹ ਵੀ ਇਹਨੇ ਕਿੰਨਾ ਕੁ ਅਧਿਐਨ ਕੀਤਾ, ਕਿੰਨਾ ਕੁ ਸੁਣਿਆ ਇਹ, ਜਾਂ ਸਿਰਫ ਉੱਥੋਂ ਤਾਂ ਇਹੀ ਪਤਾ ਲੱਗਦਾ ਵੀ ਜਿਹੜੇ ਬੰਦੇ ਨੇ ਇਹ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਮੂਰਤੀ ਹੈ, ਵੀ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹੀ, ਨਾ ਇਹਨੇ
ਹੂੰ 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 ਮਤਲਬ ਉਹਨਾਂ ਨੂੰ ਗ੍ਰੰਥਾਂ ਦਾ ਪਤਾ ਨਹੀਂ ਹੈਗਾ, ਨਾ ਉਹਨਾਂ ਨੇ ਆਪਣਾ ਗ੍ਰੰਥ ਪੜ੍ਹਿਆ ਨਾ ਗੁਰੂ ਗ੍ਰੰਥ ਸਾਹਿਬ ਪੜ੍ਹਿਆ।
ਪਤਾ ਨਹੀਂ ਹੈਗਾ, ਨਾ ਆਪਣੇ ਗ੍ਰੰਥਾਂ ਦਾ ਤਾਂ ਨਹੀਂ ਕਹਿ ਸਕਦੇ, ਪਰ ਇਹਨਾਂ ਵੀ ਨਾ ਉਹਨਾਂ ਨੇ ਗੁਰੂ ਕਬੀਰ ਜੀ ਨੂੰ ਸੁਣਿਆ, ਨਾ ਉਹਨਾਂ ਨੇ ਭਗਤ ਰਵਿਦਾਸ ਜੀ ਨੂੰ ਸੁਣਿਆ, ਨਾ ਗੁਰੂ ਨਾਨਕ ਸਾਹਿਬ ਨੂੰ ਸੁਣਿਆ, ਨਾ ਪੰਜਵੇਂ ਪਾਤਸ਼ਾਹ ਨੂੰ ਸੁਣਿਆ, ਵੀ ਉਹਨਾਂ ਨੇ ਬਾਣੀ ਸੁਣੀ ਨਹੀਂ ਹੈਗੀ।
ਹੂੰ ਹੂੰ
ਵੀ ਇੱਥੋਂ ਬਸ ਇਹ ਪਤਾ ਚੱਲਦਾ ਵੀ ਇਹ ਬੰਦੇ ਨੇ ਸੁਣੀ ਨਹੀਂ ਹੈਗੀ। ਐਵੇਂ ਠੀਕ ਹੈ ਵੀ ਉੱਥੋਂ ਵੀ ਸਾਨੂੰ ਕਈਆਂ ਨੂੰ ਇਹ ਹੈ ਵੀ ਬੜੇ ਗੁੱਸੇ ਦੇ ਵਿੱਚ ਆਉਂਦੇ ਨੇ, ਬੜਾ ਬੁਰਾ ਲੱਗਦਾ, ਪਰ ਜੇ ਤੁਸੀਂ ਆਪ ਗਹਿਰਾਈ ਨਾਲ ਸੁਣੀ ਹੈ ਤਾਂ ਤੁਹਾਨੂੰ ਸਿਰਫ ਇਹੀ ਪਤਾ ਲੱਗੂ ਵੀ ਇਹ ਬੰਦੇ ਨੇ ਸੁਣਿਆ ਨਹੀਂ ਹੈਗਾ, ਇਹਨੂੰ ਪਤਾ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਬਾਰੇ।
ਹੂੰ ਕੀ ਲੱਗਦਾ ਕਿ ਧਾਰਮਿਕ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਅਗਰ ਜੇ ਪਤਾ ਨਹੀਂ ਹੈਗਾ, ਸਾਹਮਣੇ ਵਾਲੇ ਨੂੰ ਪਤਾ ਨਹੀਂ ਹੈਗਾ, ਅਸੀਂ ਗੱਲ ਕਰ ਰਹੇ ਹਾਂ ਸਾਨੂੰ ਪਤਾ ਨਹੀਂ ਹੈਗਾ, ਕਿ ਇਹਨੂੰ ਧਰਮ ਦੇ ਵਿਸ਼ੇ ਨੂੰ ਡਿਬੇਟ ਦੇ ਵਿੱਚ ਲਿਆਉਣਾ ਚਾਹੀਦਾ ਹੈ, ਸਾਹਮਣੇ ਲੋਕਾਂ ਦੇ ਵਿੱਚ ਰੱਖਣਾ ਚਾਹੀਦਾ, ਉਸ ਨੂੰ ਡਾਇਲੋਗ ਕਰਨਾ ਚਾਹੀਦਾ ਇਸ ਤਰੀਕੇ ਨਾਲ, ਜਾਂ ਫਿਰ ਇੱਕ ਥਾਂ 'ਤੇ ਡਾਇਲੋਗ ਕਰਨਾ ਚਾਹੀਦਾ ਕਿ ਇਸ ਨੂੰ ਇੱਕ ਵਾਰੀ ਪੜ੍ਹ ਲਿਆ ਜਾਵੇ, ਲਿਖ ਲਿਆ ਜਾਵੇ, ਉਸ ਤੋਂ ਬਾਅਦ ਅੱਗੇ ਰੱਖਿਆ ਜਾਵੇ?
ਬਿਲਕੁਲ ਬਿਲਕੁਲ ਬਿਲਕੁਲ। ਸਮਾਂ ਦੀ ਇਹ ਜੇ ਇਹਦੇ ਤੇ ਚਰਚਾ ਹੁੰਦੀ ਹੈ ਤਾਂ ਜਿਹੜੀ ਥਾਂ ਤੇ ਚਰਚਾ ਹੋ ਰਹੀ ਹੈ ਉਹਨਾਂ ਨੂੰ ਸਾਰੇ ਪ੍ਰਮਾਣ ਦੇਣੇ ਚਾਹੀਦੇ ਨੇ ਵੀ ਅੱਜ ਕੱਲ੍ਹ ਵੀ ਤੁਸੀਂ ਇਹ ਖੋਲੋ ਆਈ ਗ੍ਰੰਥ ਆਪਦੇ ਫੋਨ ਦੇ ਵਿੱਚ ਪੜ੍ਹੋ ਤੁਸੀਂ ਵੀ ਭਗਤ ਕਬੀਰ ਜੀ ਕੀ ਕਹਿ ਰਹੇ ਨੇ, ਭਗਤ ਕੀ ਕਹਿ ਰਹੇ ਨੇ, ਵੀ ਪੂਜਣ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰੂ ਮਨ ਹੀ ਮਾਹੇ, ਵੀ ਗੁਰੂ ਨੇ ਤਾਂ ਗਿਆਨ ਦਿੱਤਾ ਵੀ ਮੈਂ ਪੂਜਾ ਕਰਨ ਚੱਲੀ ਸੀ ਤੇ ਉਹਨਾਂ ਨੇ ਗੁਰੂ ਨੇ ਗਿਆਨ ਦਿੱਤਾ ਵੀ ਤੇਰੇ ਅੰਦਰ ਹੀ ਹੈ, ਵੀ ਤੂੰ ਗੁਰੂ ਗ੍ਰੰਥ ਸਾਹਿਬ ਨੇ ਤਾਂ ਅਸੀਂ ਗੁਰੂ ਨੇ ਗਿਆਨ ਦਿੱਤਾ ਵੀ ਅੰਦਰੋਂ ਲੱਭ, ਵੀ ਸਾਰਾ ਮੂਰਤੀ ਪੂਜਾ ਦਾ ਖੰਡਨ ਹੈ।
ਹੂੰ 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 ਹੂੰ
ਸਿੱਖਿਆਵਾਂ ਦਾ ਹਜੇ ਇਹ ਜ਼ਿਕਰ ਹੈਗਾ ਵਾਰੀ-ਵਾਰੀ ਵੀ ਗ੍ਰੰਥ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੇ ਵਿੱਚੋਂ ਸਿੱਖਿਆ ਲਈ ਜਾ ਸਕਦੀ ਹੈ।
ਹੂੰ ਜੀ।
ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਵੀ ਮੂਰਤੀ ਪੂਜਾ ਨੂੰ ਠੀਕ ਹੈ ਜੇ ਕੰਪੈਰੀਜ਼ਨ ਕਰ ਰਿਹਾ ਤਾਂ ਇਹ ਠੀਕ ਉਹਦੇ ਨਾਲ ਉਹਦੀ ਮਾਨਸਿਕਤਾ ਦਾ ਹੀ ਪਤਾ ਚੱਲਦਾ।
ਹੂੰ ਜੀ ਜੀ, ਬਹੁਤ ਸ਼ੁਕਰੀਆ ਭਾਈ ਸਾਹਿਬ। ਸਾਡੇ ਨਾਲ ਸੀਗੇ ਗਿਆਨੀ ਗੁਰਜੀਤ ਸਿੰਘ ਜੀ ਹੋਰੀ। ਤਾਂ ਇਹਨਾਂ ਦਾ ਜਿਹੜਾ ਪੱਖ ਲੈਣ ਦੇ ਲਈ ਇਹਨਾਂ ਦੇ ਨਾਲ ਇੰਟਰਵਿਊ ਕਰਨ ਲਈ ਪਹੁੰਚੇ ਹੋਏ ਸੀਗੇ ਪਟਿਆਲਾ ਦੇ ਵਿੱਚ, ਖਾਸ ਤੌਰ ਤੇ ਕਿ ਕਿਸ ਤਰੀਕੇ ਨਾਲ ਜਿਹੜਾ ਪ੍ਰਚਾਰ ਹੋ ਰਿਹਾ ਉਹਨੂੰ ਦੇਖਿਆ ਕਿਵੇਂ ਜਾਵੇ। ਡਾਇਲੋਗ ਜਿਹੜਾ ਕੀਤਾ ਜਾ ਸਕਦਾ, ਵਿਚਾਰ ਕੀਤਾ ਜਾ ਸਕਦਾ, ਗੁਰਮਤਾ ਕੀਤਾ ਜਾ ਸਕਦਾ, ਪਰ ਉਸ ਦੇ ਵਿੱਚ ਫੈਕਟ ਜ਼ਰੂਰ ਹੋਣਾ ਚਾਹੀਦਾ। ਜਿਸ ਤਰੀਕੇ ਦਾ ਸਾਰਾ ਸਿਨੈਰੀਓ ਤਿਆਰ ਕੀਤਾ ਜਾ ਰਿਹਾ, ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਸੀਗੀ। ਇਹ ਇੰਟਰਵਿਊ ਬਹੁਤ ਸੁਣਨ ਤੇ ਸਮਝਣ ਦੇ ਵਾਸਤੇ ਹੈ, ਕਿਉਂਕਿ ਬਹੁਤ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰੀਕੇ ਨਾਲ ਜਿਹੜਾ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਕਿਵੇਂ ਲੋਕ ਦੇਖ ਰਹੇ ਨੇ, ਕਿਵੇਂ ਪ੍ਰਚਾਰ ਕੀਤਾ ਜਾਵੇ, ਕਿਵੇਂ ਪ੍ਰਸਾਰ ਕੀਤਾ ਜਾ ਰਿਹਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਂਪ ਸਹਿਯੋਗ ਦੇ ਸੀ ਜਗਜੀਤ ਹਰੀਸ਼, ਧੰਨਵਾਦ।